ਜੀ, ਰਣਜੀਤ ਸਿੰਘ ਜੀ।
ਹਾਂਜੀ, ਤੇ ਕੀ ਮਸਲਾ ਜਿਹੜਾ ਸਕੂਲ ਦੇ ਵਿੱਚ ਪਾਣੀ ਭਰਿਆ, ਕੀ ਕਾਰਨ ਆ?
ਸਕੂਲ ਦੇ ਵਿੱਚ ਮੈਂ ਪਿਛਲੇ 6 ਸਾਲਾਂ ਤੋਂ ਇੱਥੇ ਐਜ ਏ ਆਫੀਸ਼ੀਅਲ ਇੰਚਾਰਜ ਕੰਮ ਕਰ ਰਿਹਾ। ਇਸ ਸਕੂਲ ਦੇ ਵਿੱਚ 15 ਸਾਲਾਂ ਤੋਂ ਪਹਿਲਾਂ ਦੀ ਗੱਲ ਹੈ ਕਿ ਜਿਹੜਾ ਸਕੂਲ ਹੈ ਛੱਪੜ ਦੇ ਵਿੱਚ ਬਣਿਆ ਸੀਗਾ ਤੇ ਛੱਪੜ 'ਚ ਬਣ ਕਰਕੇ ਕੀ ਹੋਇਆ ਕਿ ਇਸ ਸਕੂਲ ਦੇ ਵਿੱਚ ਮਿੱਟੀ ਕਾਫੀ ਅਸੀਂ ਪਾ ਦਿੱਤੀ, ਕਿਉਂਕਿ ਮਿੱਟੀ ਦੀ ਜਿਹੜੀ ਹੈ ਸਰਕਾਰ ਵੱਲੋਂ ਕੋਈ ਗ੍ਰਾਂਟ ਨਹੀਂ ਆਉਂਦੀ। ਫਿਰ ਵੀ ਸਾਡੀਆਂ ਕੋਸ਼ਿਸ਼ਾਂ ਦੇ ਬਾਵਜੂਦ ਅਸੀਂ ਕਾਫੀ ਮਿੱਟੀ ਪਾਈ। ਪਿੰਡ ਦੇ ਜਿਹੜਾ ਸਰਪੰਚ ਆ, ਉਹਨਾਂ ਨੇ ਵੀ ਸਾਡੀ ਮਦਦ ਕੀਤੀ। ਪਰ ਹੁਣ ਕੀ ਹੋਇਆ, ਮੇਨ ਗੱਲ ਕੀ ਹੋਈ ਆ ਕਿ ਜਿਹੜਾ ਬੰਨ੍ਹ ਆ, ਉਹ ਪਿੰਡ ਵਾਲਿਆਂ ਨੇ, ਅਣਪਛਾਤੇ ਬੰਦਿਆਂ ਨੇ ਕੀ ਕੀਤਾ, ਬੰਨ੍ਹ ਤੋੜ ਦਿੱਤਾ ਉਹਦਾ। ਬੰਨ੍ਹ ਤੋੜ ਕੇ ਜਿਹੜਾ ਜਿੰਨਾ ਛੱਪੜ ਦਾ ਪਾਣੀ ਆ, ਸਾਰਾ ਭਰਿਆ ਪਿਆ ਸੀਗਾ ਤੇ ਉਹ ਸਾਰਾ ਹੀ ਪਿੰਡ ਜਿਹੜਾ ਸਕੂਲ ਵੱਲ ਨੂੰ ਤੋਰ ਦਿੱਤਾ। ਤੇ ਉਹਦੇ ਕਰਕੇ ਕੀ ਆ, ਸਕੂਲ ਦੇ ਵਿੱਚ ਪਾਣੀ ਆ ਗਿਆ। ਤੇ ਉਹ ਅਣਪਛਾਤੇ ਬੰਦਿਆਂ ਨੂੰ ਮੇਰੀ ਇੱਕ ਬੇਨਤੀ ਆ ਕਿ ਜੇ ਕੋਈ ਗੱਲਬਾਤ ਹੋ ਗਈ, ਜੇ ਸਕੂਲ ਦੇ ਵਿੱਚ ਕੋਈ ਜਾਨੀ ਮਾਨੀ, ਜੇ ਬਿਲਡਿੰਗ ਤੋਂ ਵੀ ਕੋਈ ਨੁਕਸਾਨ ਹੋ ਗਿਆ, ਤੇ ਉਹ ਖੁਦ ਜ਼ਿੰਮੇਵਾਰ ਹੋਣਗੇ। ਤੇ ਇਹਦੀ ਜਿਹੜੀ ਭਾਲ ਆ ਪ੍ਰਸ਼ਾਸਨ ਕਰੇਗਾ। ਇਹ ਸਾਡੇ ਕੋਲੋਂ ਉਸ ਚੀਜ਼ ਦਾ ਸਾਡੇ ਕੋਲੋਂ ਕੋਈ ਜਵਾਬ ਨਹੀਂ ਹੈਗਾ। ਪਰ ਜਿਹੜੇ ਵੀ ਬੰਦਿਆਂ ਨੇ ਹਰਕਤ ਕੀਤੀ ਆ, ਬੰਨ੍ਹ ਤੋੜਿਆ ਵਾ, ਬਹੁਤ ਮਾੜੀ ਹਰਕਤ।
ਇਹ ਬੰਨ੍ਹ ਫਿਰ ਕਿਹਨਾਂ ਬੰਨ੍ਹਿਆ ਵਾ?
ਇਹ ਮੈਂ ਖੁਦ ਆਪ, ਮਤਲਬ ਬੱਚਿਆਂ ਨੂੰ, ਜਿਹੜੇ ਬੱਚਿਆਂ ਦੇ ਮਾਤਾ ਪਿਤਾ ਸੀ, ਕਿਸੇ ਬੱਚੇ ਦੇ ਮਾਤਾ ਪਿਤਾ, ਉਹਨਾਂ ਦੀ ਮਦਦ ਦੇ ਨਾਲ ਫਿਰ ਮੈਂ ਖੁਦ ਆਪ ਜਿਹੜਾ ਮੈਂ ਫਿਰ ਕਿਹਾ, ਮੈਂ ਕਿਹਾ ਜੇ ਤੁਸੀਂ ਨਹੀਂ ਬੰਨ੍ਹ ਸਕਦੇ ਤੇ ਮੈਂ ਖੁਦ ਬੰਨ੍ਹ ਦਿੰਦਾ ਵਾਂ।
ਇਹ ਪਾਣੀ ਸਾਰਾ ਸਕੂਲ ਦੇ ਅੰਦਰ ਗਿਆ ਵਾ?
ਪਾਣੀ ਜਿੰਨਾ ਵੀ ਛੱਪੜ ਦਾ ਸਾਰਾ ਖਾਲੀ ਹੋ ਗਿਆ, ਸਾਰਾ ਹੀ ਸਕੂਲ ਦੇ ਵਿੱਚ ਚਲ ਗਿਆ। ਪਰ ਉਹ ਬੜੀ ਮਾੜੀ ਹਰਕਤ ਕੀਤੀ ਜਿਨ੍ਹਾਂ ਨੇ ਵੀ ਕੀਤੀ ਆ।
ਕਹਿੰਦੇ ਨਾ ਵੀ ਗ੍ਰਾਂਟ ਵੀ ਆਈਆਂ ਸਕੂਲ ਦੇ ਵਿੱਚ ਤੇ ਖੁਰਦ-ਬੁਰਦ ਹੋ ਗਈਆਂ।
ਜਿਹੜੀਆਂ ਗ੍ਰਾਂਟਸ ਆਉਂਦੀਆਂ ਵਾ, ਜਿੰਨੀਆਂ ਵੀ ਗ੍ਰਾਂਟਸ ਆਉਂਦੀਆਂ ਵਾ, ਉਹ ਸਾਰੀਆਂ, ਕੋਈ ਵੀ ਮਿੱਟੀ ਦੀ ਗ੍ਰਾਂਟ ਨਹੀਂ ਆਉਂਦੀ ਉਹਦੇ ਵਿੱਚ ਕੋਈ ਵੀ। ਜੇ ਮਿੱਟੀ ਦੀ ਆਉਂਦੀ ਹੁੰਦੀ ਤੇ ਹੁਣ ਤੱਕ ਮੇਰੇ ਖਿਆਲ 'ਚ 15 ਸਾਲ ਹੋ ਗਏ ਆ, 15 ਸਾਲਾਂ ਦੇ ਵਿੱਚ ਵਿੱਚ ਉਹ ਸਾਰਾ ਹੀ ਜਿਹੜਾ ਵਾ ਜਿਹੜਾ ਪੂਰਿਆ ਜਾਣਾ ਸੀਗਾ ਛੱਪੜ। ਪਰ ਉਹ ਬਦਕਿਸਮਤੀ ਆ ਕਿ ਸਰਕਾਰਾਂ ਵੱਲੋਂ ਜਿਹੜੀ ਆ ਸਾਡੀ ਜਿਹੜੀ ਗ੍ਰਾਂਟ ਆ, ਉਹ ਮਿੱਟੀ ਦੀ ਨਹੀਂ ਆਉਂਦੀ।
ਕੋਈ ਦਰਖਾਸਤ, ਤੁਸੀਂ ਦਰਖਾਸਤ ਦਿੱਤੀ ਆ ਕੋਈ, ਜਿੰਨਾ ਵੀ ਤੁਹਾਨੂੰ ਜਿੱਥੇ ਸ਼ੱਕ ਹੈ ਵੀ ਇਹ ਬੰਨ੍ਹ ਕਿੰਨਾ ਤੋੜਿਆ?
ਮੈਂ ਇੱਕ ਮੁਲਾਜ਼ਮ ਹੋਣ ਦੇ ਨਾਤੇ ਮੈਂ ਦਰਖਾਸਤ, ਜਦੋਂ ਅਸੀਂ ਥਾਣੇ ਦਰਖਾਸਤ ਵੀ ਜੇ ਦਿੰਦੇ ਆ ਤੇ ਉਹ ਬਾਅਦ ਵਿੱਚ ਜਿਹੜਾ ਗੋਲ-ਮੋਲ ਜਿਹਾ ਕੰਮ ਹੋ ਜਾਂਦਾ ਵਾ ਤੇ ਉਹਦੇ ਵਿੱਚ ਫਿਰ ਜਿਹੜੇ ਪਿੰਡ ਵਾਲੇ ਆ, ਜਿਹਦੇ ਖਿਲਾਫ ਜਾਂ ਦਰਖਾਸਤ ਹੁੰਦੀ ਆ, ਉਹ ਫਿਰ ਸਾਡਾ ਵੈਰੀ ਬਣ ਜਾਂਦਾ, ਦੁਸ਼ਮਣ ਬਣ ਜਾਂਦਾ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਉਹ ਖੁਦ ਪਿੰਡ ਵਾਲਿਆਂ ਦੇ ਕੋਲੋਂ ਇਨਕੁਆਇਰੀ ਕਰਕੇ ਜਿਹੜੇ ਵੀ ਬੰਦੇ ਨੇ ਇਹ ਕੰਮ ਕੀਤਾ ਵਾ, ਉਹਨੂੰ ਕਥਿਤ ਜਿਹੜੀ ਬਹੁਤ ਜ਼ਿਆਦਾ ਸਜ਼ਾ ਮਿਲਣੀ, ਕਿਉਂਕਿ ਬੱਚਿਆਂ ਦਾ ਕੰਮ ਆ, ਬਿਲਡਿੰਗ ਵੀ ਜਿਹੜੀ ਆ ਉਹ ਪਾਣੀ ਦੇ ਵਿੱਚ ਖਲੋਤੀ ਆ ਤੇ ਬੜਾ ਬੁਰਾ ਹਾਲ ਆ। ਉਹਦੇ ਨਾਲ ਕੀ ਆ ਕਿ ਇੱਕ ਤੇ ਪਾਣੀ ਖਲੋਤਾ ਵਾ, ਇੱਕ ਨਾਲ ਬੱਚਿਆਂ ਦਾ ਵੀ ਨੁਕਸਾਨ ਹੋ ਰਿਹਾ ਵਾ। ਤੇ ਇਹ ਕਰਕੇ ਮੈਂ ਫਿਰ ਗੁਜ਼ਾਰਿਸ਼ ਕਰਦਾ ਵਾਂ ਕਿ ਇਹ ਜਿਹੜਾ ਵਾ ਜਿਹੜੇ ਵੀ ਲੋਕ ਇਹੋ ਜਿਹਾ ਗੰਦਾ ਗਲਤ ਕੰਮ ਕਰਦੇ ਆ, ਇੱਕ ਤੇ ਉਹਨਾਂ ਨੂੰ ਫਿਟਕਾਰ ਆ ਮੇਰੀ, ਤੇ ਇੱਕ ਉਹਨਾਂ ਨੂੰ ਇੱਕ ਬੇਨਤੀ ਵੀ ਆ ਕਿ ਇਹ ਕੰਮ ਨਾ ਕਰੋ। ਹੁਣ ਫਿਰ ਅਸੀਂ ਬੰਨ੍ਹ ਲਾ ਦਿੰਦੇ ਆ, ਪਰ ਅੱਗੇ ਤੋਂ ਨਾ ਤੋੜੋ। ਜੇ ਅੱਗੇ ਤੋਂ ਫਿਰ ਉਹਨਾਂ ਨੂੰ ਇਹੋ ਕਹਿੰਦੇ ਆ ਕਿ ਜੇ ਬੰਨ੍ਹ ਲੱਗਾ ਵਾ ਤੇ ਉਹਨੂੰ ਨਾ ਤੋੜੋ। ਕਿਉਂ ਬੱਚਿਆਂ ਦਾ ਨੁਕਸਾਨ ਕਰਦੇ ਜੇ?
ਠੀਕ ਹੈ।
ਇਹ ਬੜੀ ਮਾੜੀ ਗੱਲ ਹੈ ਨੁਕਸਾਨ ਕਰਦੇ।
ਜੋ ਤੂੰ ਪੁੱਛਣਾ ਪੁੱਛ, ਕੋਈ ਨਹੀਂ, ਜਵਾਬ ਦੇ ਦਾਂ।
ਹਾਂਜੀ ਸਰਪੰਚ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮੰਗਲ ਸਿੰਘ ਹੈ ਜੀ।
ਪਿੰਡ?
ਖੈਰਦੀਂ ਨਿੱਕੇ।
ਇਹ ਕੀ ਮਸਲਾ ਅੱਜ ਜਿਹੜਾ ਵੀ ਇਕੱਠੇ ਹੋਏ ਤੁਸੀਂ?
ਇਹ ਮਸਲਾ ਜੀ ਕਾਫੀ ਗੰਭੀਰ ਹੈ ਜੀ। ਹੁਣ ਪਾਣੀ ਦੀ ਆਬਾਦੀ ਜ਼ਿਆਦਾ ਹੋਣ ਕਰਕੇ ਛੱਪੜ ਸਾਡੇ ਕੋਲ ਦੋ, ਤੇ ਉਹ ਛੱਪੜ ਚਲੋ ਵੀ ਉੱਥੋਂ ਦੀ ਜਿੰਨੀ ਵੀ ਖੁਦਾਈ ਵੀ ਕੀਤੀ ਹੈ ਜੀ, ਤੇ ਛੱਪੜਾਂ ਦੇ ਵਿੱਚੋਂ ਗਾੜੀ ਗਾਂਹ ਪਾਣੀ ਦੀ ਨਿਕਾਸੀ ਨਹੀਂ ਹੈਗੀ। ਅਸੀਂ ਸਰਕਾਰ ਕੋਲ, ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਇਹਦਾ ਸਾਡਾ ਹੱਲ ਕਰਾਇਆ ਜਾਵੇ, ਜਾਂ ਸਾਡੇ ਇੱਧਰ ਲਾਗੇ ਝਬਾਲ ਖੇਤਰ ਦੇ ਵਿੱਚ ਇੱਕ ਡਰੇਨ ਦਾ ਜਿਹੜਾ ਗੰਦੇ ਪਾਣੀ ਦੀ ਨਿਕਾਸੀ ਉਹਨੂੰ ਹੋਣੀ ਚਾਹੀਦੀ ਹੈ, ਨਾਲ ਨਾਲ ਨਾਲੇ ਬਣਨੇ ਚਾਹੀਦੇ ਆ। ਤੇ ਜਿਹੜੀ ਆਹ ਵੇਖੋ ਸਾਡੇ ਸਕੂਲ ਦਾ ਕਿੰਨਾ ਬੁਰਾ ਹਾਲ ਆ, ਇਹਦੇ ਵਿੱਚ ਇਹਦੇ ਨਾਲ ਉਹਦਾ ਹੱਲ ਹੋ ਜਾਊਗਾ ਜੀ।
ਇਹ ਪਾਣੀ ਕਿੱਧਰੋਂ ਆਇਆ ਵਾ?
ਇਹ ਪਾਣੀ ਜੀ ਫਿਲਹਾਲ ਜੀ ਪਿੰਡ ਦਾ ਹੀ ਹੈ ਜੀ, ਪਿੰਡ ਦਾ ਪਾਣੀ ਹੈ। ਛੱਪੜ ਜ਼ਿਆਦਾ ਓਵਰਫਲੋ ਹੋਣ ਕਰਕੇ ਜਦੋਂ ਬਰਸਾਤ ਹੁੰਦੀ ਆ ਤੇ ਉਦੋਂ ਫਿਰ ਜਿਹੜਾ ਵੀ ਗਾੜੀ ਲਾਗੇ ਕੋਈ ਫਸਲ ਦਾ ਕੋਈ ਨੁਕਸਾਨ ਹੁੰਦਾ ਤੇ ਉਹ ਫਿਰ ਜਾਂ ਕੋਈ ਪਿੰਡ ਦਾ ਜਾਂ ਘਰ 'ਚ ਕਿਸੇ ਪਾਣੀ ਵੜਦਾ, ਉਹ ਫਿਰ ਸਕੂਲ ਨੂੰ ਵੀ ਮਤਲਬ ਆ ਕੇ ਵੱਢ ਦਿੰਦੇ ਆ ਜੀ।
ਕੋਈ ਪਿੱਛੋਂ ਪਾਣੀ ਵੀ ਵੱਢਿਆ ਵਾ ਕਹਿੰਦੇ?
ਹਾਂਜੀ ਹਾਂਜੀ, ਵੱਢਿਆ ਵੀ ਜਦੋਂ ਮਤਲਬ ਕਿਸੇ ਦਾ ਘਰ ਦਾ ਜਾਂ ਕੋਈ ਵਿੱਚ ਪਾਣੀ ਕੋਈ ਵੜਿਆ ਹੋਊਗਾ, ਉਹ ਕਿਸੇ ਨੂੰ ਮੁਸ਼ਕਲ ਆਈ ਹੋਊਗੀ ਤੇ ਉਹਨੇ ਫਿਰ ਰਾਤ ਬਰਾਤੇ ਜੀ ਉਹਨੂੰ ਕਿਸੇ ਨੇ ਵੇਖਿਆ ਤੇ ਹੈ ਨਹੀਂ, ਉਹ ਵੱਢਤਾ ਜੀ ਰਾਤ ਕਿਤੇ।
ਤੇ ਗ੍ਰਾਂਟਾਂ ਕਿੰਨੀਆਂ ਕੁ ਹੁਣ ਤੱਕ ਆ ਚੁੱਕੀਆਂ ਸਕੂਲ ਨੂੰ?
ਇਹ ਗ੍ਰਾਂਟ ਦਾ ਜੀ ਇਹ ਤੇ ਮਤਲਬ ਉਹ 'ਚੋਂ ਅਧਿਕਾਰੀ ਦੱਸ ਸਕਦੇ ਆ, ਕਿਉਂਕਿ ਇਹਦੇ ਪੰਚਾਇਤ ਦੇ ਅੰਦਰ ਨਹੀਂ ਇਹ ਆਉਂਦਾ ਜੀ।
ਅੱਛਾ।
ਹਾਂਜੀ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ, ਤੁਹਾਡਾ ਕੀ ਨਾਮ ਆ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਚਰਨ ਸਿੰਘ ਹੈ ਜੀ। ਔਰ ਅਸੀਂ ਅੱਜ ਜਿਹੜਾ ਸਵੇਰ ਤੋਂ ਹੀ ਇਸ ਪਾਣੀ ਦਾ ਜਿਹੜਾ ਕਿ ਬਹੁਤ ਜ਼ਿਆਦਾ ਗੰਭੀਰਤਾ ਦਾ ਮੁੱਦਾ, ਜੋ ਕਿ ਸਾਰੇ ਆਪਣੇ ਇੱਥੇ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਆ ਸਕੂਲ ਦੇ ਵਿੱਚ ਪੜ੍ਹਦੇ ਆ, ਔਰ ਸਕੂਲ ਦੇ ਵਿੱਚ ਪਾਣੀ ਤੁਸੀਂ ਵੇਖ ਸਕਦੇ ਕਿ ਇੰਨਾ ਜ਼ਿਆਦਾ ਕਿ ਇਹ ਪਾਣੀ ਮੈਨੂੰ ਲੱਗਦਾ ਕਿ ਇੱਕ ਮਹੀਨਾ ਤੱਕ ਜਿਹੜਾ ਪਾਣੀ ਨਹੀਂ ਸੁੱਕ ਸਕਦਾ, ਜਿਹਦੇ ਕਰਕੇ ਅੱਜ ਜਿਹੜਾ ਪ੍ਰਾਇਮਰੀ, ਮਿਡਲ ਤੇ ਹਾਈ ਸਕੂਲ ਦੇ ਜਿਹੜੇ ਬੱਚੇ ਆ, ਆਂਗਣਵਾੜੀ ਸੈਂਟਰ ਦੇ ਬੱਚੇ, ਸਾਰੇ ਹੀ ਬੱਚਿਆਂ ਨੂੰ ਜਿਹੜੀ ਆ ਸਕੂਲ ਦੇ ਵਿੱਚੋਂ ਛੁੱਟੀ ਕਰਾਈ ਗਈ ਆ। ਔਰ ਜਿੰਨੀ ਦੇਰ ਇਹ ਪਾਣੀ ਨਹੀਂ ਸੁੱਕਦਾ, ਮੈਨੂੰ ਉਮੀਦ ਆ ਕਿ ਇਹਦੇ ਵਿੱਚ ਜਿਹੜਾ ਵਾ ਬੱਚੇ ਸਕੂਲ ਨਹੀਂ ਆ ਸਕਦੇ, ਕਿਉਂਕਿ ਪਾਣੀ ਜਿਹੜਾ ਬਹੁਤ ਜ਼ਿਆਦਾ ਵਾ। ਔਰ ਅਸੀਂ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਦਾ ਜਿਹੜਾ ਪਾਣੀ ਦੀ ਨਿਕਾਸੀ ਆ ਉਹ ਜਲਦ ਤੋਂ ਜਲਦ ਕਰਾਈ ਜਾਵੇ, ਤਾਂ ਕਿ ਸਾਡੇ ਇੱਥੇ ਜਿਹੜਾ ਸਕੂਲ ਤੇ ਡੁੱਬਾ ਡੁੱਬਾ ਬਹੁਤ ਸਾਰੇ ਇਹੋ ਜਿਹੇ ਘਰ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਵਾ ਮੀਂਹ ਦਾ, ਬਾਰਿਸ਼ ਦਾ ਤੇ ਔਰ ਪਿੰਡ ਦਾ ਪਾਣੀ ਜਿਹੜਾ ਜਾ ਚੁੱਕਾ ਵਾ, ਔਰ ਉਹ ਵਿਚਾਰੇ ਜਿਹੜੇ ਆਪਣੇ ਮਜਬੂਰਨ ਘਰ ਖਾਲੀ ਕਰਕੇ ਤੇ ਕਿਸੇ ਦੇ ਘਰਾਂ ਦੇ ਵਿੱਚ ਜਿਹੜੇ ਰਹਿ ਰਹੇ ਆ।
ਜਿਨ੍ਹਾਂ ਵੀ ਤਾਂ ਪਾਣੀ ਤੋੜਿਆ ਪਿੱਛੋਂ, ਉਹ ਕਿ ਤੁਹਾਨੂੰ ਕਿਸੇ ਤੇ ਹੈਗਾ ਸ਼ੱਕ ਵੀ ਜਾਂ ਕਿੰਨੇ ਨੇ ਤੋੜਿਆ ਜਾਂ ਦਰਖਾਸਤ ਦਿੱਤੀ ਆ?
ਰਾਤ ਪਾਣੀ ਟੁੱਟਾ ਵਾ ਜੀ ਇਹਦੇ ਵਿੱਚ। ਹੁਣ ਰਾਤ ਤੇ ਆਪਾਂ ਕਿਸੇ ਨੇ ਵੇਖਿਆ ਨਹੀਂ ਆ, ਰਾਤ ਪਾਣੀ ਟੁੱਟਾ ਵਾ। ਬਾਕੀ ਤੋੜਿਆ ਤੇ ਚਲੋ ਸ਼ੈਤਾਨੀ ਨਾਲ ਗਿਆ ਵਾ, ਬਾਕੀ ਚਲੋ ਪਤਾ ਵੀ ਲੱਗ ਜੂਗਾ ਕਿਹਨੇ ਤੋੜਿਆ, ਕਿਉਂਕਿ ਇਹ ਪਾਣੀ ਜਿਹੜਾ ਵਾ ਛੱਪੜ ਜ਼ਿਆਦਾ ਓਵਰਫਲੋ ਹੋਣ ਕਰਕੇ ਇਹੋ ਹੀ ਦੱਸ ਰਿਹਾ ਕਿ ਪਾਣੀ ਰਾਤ ਜਦੋਂ ਸਕੂਲ ਨੂੰ ਕਿਸੇ ਨੇ ਵੀ ਤੋੜਿਆ ਗਿਆ ਵਾ।
ਇਹ ਕਿੰਨੇ ਸਕੂਲ ਵਿੱਚ?
ਇਹਦੇ ਵਿੱਚ ਜੀ ਦੋ ਸਕੂਲ ਆ ਤੇ ਇੱਕ ਛੋਟਾ ਆਂਗਣਵਾੜੀ, ਤਿੰਨ ਸਕੂਲ ਆ ਟੋਟਲ ਜੀ।
ਅੱਛਾ।
ਹਾਂਜੀ।
ਠੀਕ।
ਧੰਨਵਾਦ।